Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਐਮਬਰੀ। ਕੱਲ ਦੇਰ ਰਾਤ Ludhiana ਦੇ ਇੱਕ ਮੰਦਿਰ ਦੇ ਬਾਹਰ ਹੰਗਾਮਾ ਹੁੰਦਾ ਹੈ। ਨੌਜਵਾਨ ਜਿਹੜਾ ਕੀ ਹੈ ਪੜੋਸੀ, ਇੱਕ ਪੜੋਸੀ ਨੌਜਵਾਨ ਜਿਹੜਾ ਕੀ ਹੈ ਸੇਵਾਦਾਰ ਤੇ ਕਰੇ ਹੱਥੋਂ ਪਾਈ ਹੁੰਦੀ ਹੈ। ਮਾਮਲਾ ਕੀ ਹੈ ਸਾਰਾ ਜਾਣ ਲੈਂਦੇ ਹਾਂ। ਸਰ, ਨਮਸਕਾਰ ਸਰ, क्या मामला क्या था?
ਬੇਸਿਕਲੀ ਨਾ ਇਹ ਸਾਨੂੰ ਕਰੀਬ ਕੱਲ ਸ਼ਾਮੀ 7 ਵਜੇ ਸਾਨੂੰ ਇੱਕ ਇਤਲਾ ਮਿਲੀ ਸੀ ਕਿ ਇੱਕ ਰਾਜਿੰਦਰ ਨਾਮ ਦਾ ਵਿਅਕਤੀ ਸੀ, ਜਿਨ੍ਹਾਂ ਨੂੰ ਕਿਸੇ ਨੇ ਮਾਮੂਲੀ ਸੱਟਾਂ ਮਾਰੀਆਂ। ਇਸੀ ਇਨਫੋਰਮੇਸ਼ਨ ਤੇ ਕਾਰਵਾਈ ਕਰਦੇ ਹੋਏ ਥਾਣਾ ਡਿਵੀਜ਼ਨ ਨੰਬਰ 8 ਦੀ ਟੀਮ ਮੌਕੇ ਤੇ ਪਹੁੰਚੀ। ਉਹਨਾਂ ਨਾਲ ਐਸਐਚਓ ਪੀਏਯੂ, ਐਸਐਚਓ ਹੈਬੋਵਾਲ ਤੇ ਮਾਡਲ ਟਾਊਨ ਵੀ ਮੌਕੇ ਤੇ ਪਹੁੰਚੇ ਤੇ ਮੈਂ ਵੀ ਉੱਥੇ ਮੌਕੇ ਤੇ ਜਾ ਕੇ ਸਾਰਾ ਅਸੀਂ ਮੌਕਾ ਮੁਲਾਹਿਜ਼ਾ ਕੀਤਾ ਤੇ ਲੋਕਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੇ ਕੰਪਲੇਨੈਂਟ ਸੀਗੇ, ਉਹਨਾਂ ਨੇ ਇਮੀਡੀਏਟਲੀ ਜਾ ਕੇ ਆਪਣਾ ਮੈਡੀਕਲ ਐਗਜ਼ਾਮੀਨੇਸ਼ਨ ਕਰਾਇਆ ਤੇ ਉਹਨਾਂ ਦੇ ਸਟੇਟਮੈਂਟ ਤੇ ਕਾਰਵਾਈ ਕਰਤੇ ਹੋਏ ਅਸੀਂ ਫੌਰੀ ਤੌਰ ਤੇ ਇੱਕ ਐਫਆਈਆਰ ਰਜਿਸਟਰ ਕੀਤੀ ਤੇ ਅੱਜ ਦੋਨੋਂ ਹੀ ਧਿਰਾਂ ਨੇ ਸਾਡੇ ਕੋਲ ਆ ਕੇ ਆਪਣੇ ਕੋ ਦੋਨੋਂ ਹੀ ਧਿਰਾਂ ਨੇ ਇੱਕ ਰਾਜੀਨਾਮਾ ਪ੍ਰਸਤੁਤ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਹੁਣ ਸਾਡਾ ਆਪਸੀ ਸਹਿਮਤੀ ਹੋ ਗਈ, ਸਾਡਾ ਰਾਜੀਨਾਮਾ ਹੋ ਗਿਆ ਕਿ ਹੁਣ ਜਿਹੜਾ ਹੈਗਾ ਅਸੀਂ ਅੱਗੇ ਕੋਈ ਫਰਦਰ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਤੇ ਇਸੀ ਲੜੀ ਦੇ ਵਿੱਚ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ, ਤੁਹਾਡਾ ਕੋਈ ਵੀ ਡਿਸਪਿਊਟ ਹੈ, ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਹੈ, ਤੁਸੀਂ 112 ਦੇ ਰਾਹੀਂ ਸਾਡੇ ਨਾਲ ਸਾਂਝਾ ਕਰਿਓ ਤੇ ਇਸੀ ਤਰੀਕੇ ਨਾਲ ਅਸੀਂ ਜਿਹੜਾ ਹੈਗਾ ਸਾਰੇ ਮੈਟਰ ਨੂੰ ਸੌਰਟ ਆਊਟ ਕਰਾਂਗੇ।
ਸਰ, ਕੀ ਕਾਰਨ ਕੀ ਸੀਗਾ ਐਸਾ ਉਸ ਵਿਅਕਤੀ ਦਾ ਹੰਗਾਮਾ ਕਰਨ ਦਾ ਤੇ ਕਹਿੰਦੇ ਕਿ ਪਥਰਾਵ ਵੀ ਵਗੈਰਾ ਹੋਇਆ ਉਹ ਮੰਦਰ ਤੇ ਬੋਰਡ ਦੇ ਉੱਤੇ?
ਬੇਸਿਕਲੀ ਉਧਰ ਆਪਣਾ ਮੰਦਿਰ ਦੀ ਇੱਕ ਪਾਰਕਿੰਗ ਦੀ ਥਾਂ ਸੀਗੀ, ਜਿੱਥੇ ਮੰਦਿਰ ਦੇ ਸੇਵਾਦਾਰ ਆਪਣੀ ਗੱਡੀਆਂ, ਟੂ ਵੀਲਰ, ਮੋਟਰਸਾਈਕਲ ਜੋ ਵੀ ਹੈ, ਸਾਈਕਲਾਂ ਵਗੈਰਾ ਪਾਰਕ ਕਰਦੇ ਸੀ। ਤੇ ਆ ਜਿਹੜਾ ਇਹਦਾ ਰਾਘਵ ਕਪੂਰ ਸੀਗਾ, ਜਿਹੜਾ ਇਸ ਮੁਕੱਦਮੇ ਦਾ ਦੋਸ਼ੀ ਸੀ, ਉਹਦਾ ਇਹ ਐਲੀਗੇਸ਼ਨ ਸੀ ਕਿ ਆ ਜਿਹੜੇ ਸੇਵਾਦਾਰ ਹੈਗੇ ਆ, ਇਹ ਸਾਡੇ ਘਰ ਦੇ ਬਾਹਰ ਵੀ ਜਿਹੜੀ ਇਹ ਗੱਡੀਆਂ ਪਾਰਕ ਕਰਦੇ ਨੇ। ਤੇ ਉਸਨੇ ਇਸੀ ਰੰਜਿਸ਼ ਦੇ ਵਿੱਚ ਆਪਣੀ ਗੱਡੀ ਜਿਹੜੀ ਪਾਰਕਿੰਗ ਦੀ ਥਾਂ ਹੈਗੀ ਆ ਮੰਦਿਰ ਦੀ, ਉਹਦੇ ਸਾਹਮਣੇ ਉਹਦੇ ਗੇਟ ਦੇ ਮੂਹਰੇ ਆਪਣੀ ਗੱਡੀ ਲਾਤੀ। ਤੇ ਇਹਦੇ ਵਿੱਚ ਹੀ ਜਿਹੜਾ ਹੈਗਾ ਆਪਣਾ ਜਿਹੜੇ ਰਜਿੰਦਰ ਨੇ, ਰਜਿੰਦਰ ਤੇ ਰਾਘਵ ਕਪੂਰ, ਇਹਨਾਂ ਦੀ ਆਪਸ ਦੇ ਵਿੱਚ ਤਕਰਾਰਬਾਜ਼ੀ ਹੋਈ, ਬਹਿਸ ਬਸਾਈ ਹੋਈ, ਜਿਸ ਕਰਕੇ ਜਿਹੜਾ ਹੈਗਾ ਉਹਨੂੰ ਰਜਿੰਦਰ ਨੂੰ ਮਾਮੂਲੀ ਸੱਟਾਂ ਆਈਆਂ ਤੇ ਉਸ ਤੋਂ ਬਾਅਦ ਫਿਰ ਇੱਕ ਅਸੀਂ ਕਾਰਵਾਈ ਕੀਤੀ।
ਹੁਣ ਸਰ, ਦੋਨੋਂ ਧਿਰਾਂ ਦੇ ਵਿੱਚ ਅਮਲ ਹੈ ਜਾਂ ਸਮਝੌਤਾ ਹੋ ਗਿਆ?
ਬਿਲਕੁਲ ਜੀ, ਦੋਨੋਂ ਧਿਰਾਂ ਦੇ ਬਾਅਦ ਹੁਣ ਆਪਸੀ ਸਮਝੌਤਾ ਹੋ ਗਿਆ, ਜਿਹੜੇ ਮੋਤਬਾਰ ਵਿਅਕਤੀ ਇੱਥੇ ਆਏ ਸੀਗੇ ਤੇ ਬਾਕੀ ਹੁਣ ਕੰਪਲੀਟਲੀ ਆ ਮੈਟਰ ਜਿਹੜਾ ਹੈਗਾ ਸੌਰਟ ਆਊਟ ਹੋ ਚੁੱਕਿਆ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕਿ ਧਾਰਮਿਕ ਸਥਾਨਾਂ ਜਾਂਦੇ, ਹੋਰ ਵੀ ਅਗਰ ਰੈਸਟੋਰੈਂਟ ਤੇ ਜਾਂਦੇ ਆ ਕਿ ਇੱਦਾਂ ਜਿਹੜੀ ਹੰਗਾਮਾ ਹੋ ਜਾਂਦਾ, ਲੜਾਈ ਝਗੜਾ ਹੋ ਜਾਂਦਾ?
ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜੇਕਰ ਇੱਦਾਂ ਦੀ ਕੋਈ ਵੀ ਸਿਚੁਏਸ਼ਨ ਤੁਹਾਡੇ ਸਾਹਮਣੇ ਆਉਂਦੀ ਹੈ, ਤੁਸੀਂ 112 ਦੇ ਰਾਹੀਂ ਪੁਲਿਸ ਨੂੰ ਇਤਲਾਹ ਕਰੋ ਤੇ ਕਾਨੂੰਨ ਨੂੰ ਆਪਣੇ ਹੱਥਾਂ 'ਚ ਨਹੀਂ ਲੈਣਾ। ਸਰਕਾਰੀ ਅਦਾਰੇ ਹੈਗੇ ਆ, ਕੋਰਟ ਹੈਗੇ ਆ, ਪੁਲਿਸ ਹੈਗੇ ਆ, ਕਾਰਪੋਰੇਸ਼ਨ ਹੈ, ਵੱਖ-ਵੱਖ ਮਹਿਕਮੇ ਨੇ, ਵੱਖ-ਵੱਖ ਅਦਾਰੇ ਨੇ, ਉੱਥੇ ਜਾ ਕੇ ਆਪਣੀ ਗੱਲ ਦੱਸੋ, ਆਪਣੀ ਦਰਖਾਸਤ ਪੇਸ਼ ਕਰੋ, ਬਟ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ, ਕਾਨੂੰਨ ਦੀ ਉਲੰਘਣਾ ਨਹੀਂ ਕਰਨੀ। ਤੇ ਮੇਰੇ ਸਾਰੇ ਜਿਹੜੇ ਆਪਣੇ ਟਰਬਲ ਕ੍ਰੀਏਟਰਸ ਹੈ, ਜਿੰਨੇ ਵੀ ਮਾੜੇ ਅਨਸਰ ਨੇ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਤੁਹਾਡੇ ਖਿਲਾਫ ਸਾਡੇ ਕੋਲ ਇੱਦਾਂ ਦੀ ਕੋਈ ਵੀ ਕੰਪਲੇਂਟ ਆਉਂਦੀ ਹੈ, ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਰਜਿੰਦਰ ਕੁਮਾਰ।
ਹਾਂਜੀ, ਅੱਜ ਕੀ ਗੱਲਬਾਤ ਹੋਈ ਹੈ?
ਅੱਜ ਸਾਡਾ ਨਾ ਇਹਨਾਂ ਨੇ ਮਤਲਬ ਕਿ ਮਾਫੀਨਾਮਾ ਮੰਗ ਲਿਆ ਹੈਗਾ ਤੇ ਕੰਪਰੋਮਾਈਜ਼ ਹੋ ਗਿਆ ਹੈਗਾ ਤੇ ਫਿਰ
ਜੀ।
ਸਾਰਾ ਮੈਟਰ ਸੋਲਵ ਹੋ ਗਿਆ।
ਉਹਨੇ ਹੱਥ ਜੋੜ ਕੇ।
ਜੀ।
ਉਹਨੇ ਹੱਥ ਜੋੜ ਕੇ, ਪੈਰੀ ਹੱਥ ਲਾ ਕੇ ਸਾਡੇ ਕੋਲ ਮਾਫੀ ਮੰਗ ਲਈ ਹੈ।
ਐਸਾ ਕੀ ਕਾਰਨ ਹੋ ਗਿਆ ਸੀ ਜੀ ਪਥਰਾਅ ਤੇ ਹੱਥਾਪਾਈ ਹੋ ਗਈ?
ਸਰ, ਗੁੱਸਾ, ਬੱਚਿਆਂ 'ਚ ਗੁੱਸਾ।
ਅੱਛਾ ਜੀ, ਅੱਗੇ ਵੀ ਅਕਸਰ ਇਦਾਂ ਹੁੰਦਾ ਰਹਿੰਦਾ ਸਰ?
ਅੱਗੇ ਵੀ ਇੱਕ ਵਾਰੀ ਇਹਨੇ ਆ ਕੇ ਗਾਲਾਂ ਗੂਲਾਂ ਕੱਢੀਆਂ ਸੀਗੀਆਂ, ਅਸੀਂ ਸਮਝਾਇਆ ਸੀ ਇਹਨੂੰ, ਚਲੋ ਕੋਈ ਗੱਲ ਨਹੀਂ।
ਹੂੰ ਹੂੰ ਹੂੰ। ਤੇ ਹੁਣ ਕੀ ਸਰ?
ਅੱਜ ਮਾਫੀ ਮੰਗ ਲਈ ਇਹਨੇ, ਕਹਿੰਦਾ ਅੱਗੋਂ ਤੋਂ ਨਹੀਂ ਕਰੂੰਗਾ ਸਰ।
ਅੱਛਾ ਜੀ। ਆਉਣ ਵਾਲੇ ਸਮੇਂ 'ਚ ਕੀ ਲੱਗਦਾ ਹੈ, ਆਊਗਾ ਬਦਲਾਅ ਆਊਗਾ?
ਸਰ, ਸਾਡੇ ਤਾਂ ਸਾਹਮਣੇ ਪੜੋਸੀ ਨੇ ਇਹ, ਅਸੀਂ ਤਾਂ ਰਿਗਾਰਡ ਹੀ ਬਹੁਤ ਕਰਦੇ ਆ ਇਹਨਾਂ ਦਾ।
ਹੂੰ। ਕੋਈ ਪ੍ਰੈਸ਼ਰ ਵਗੈਰਾ?
ਨਹੀਂ ਨਹੀਂ, ਕੋਈ ਪ੍ਰੈਸ਼ਰ ਨਹੀਂ ਹੈਗਾ।
ਕੋਈ ਇਹਨਾਂ ਦਾ ਪ੍ਰੈਸ਼ਰ ਤਾਂ ਨਹੀਂ ਹੈ ਦੂਜੇ ਪਾਰਟੀ?
ਨਹੀਂ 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 ਸਰ।
ਠੀਕ, ਸੁਖੀ ਸ਼ਾਂਤ। ਹਾਂ, ਹੁਣ ਲੋਕਾਂ ਨੂੰ ਜਿਹੜਾ ਕਿ ਅਪੀਲ ਕੀਤੀ ਗਈ ਹੈ, ਅਗਰ ਤੁਸੀਂ ਵੀ ਕਿਤੇ ਜਾਂਦੇ ਹੋ ਤਾਂ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲਓ, ਕਿਉਂਕਿ 112 ਤੇ ਡਾਇਲ ਕਰੋ, ਜੇ ਜਿਹੜਾ ਕੀ ਹੈ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਤੁਹਾਡੀ ਮਦਦ ਕਰੇਗੀ ਤੇ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਜੁੜੇ ਰਹੋ Ludhiana Live ਦੇ ਨਾਲ, ਸੇਵਾ ਸਿੰਘ ਦੇ ਨਾਲ ਯੋਮ ਰਿਪੋਰਟ। ਧੰਨਵਾਦ।